ਸੇਵਾ ਦਾ ਅਸਲੀ ਕਨਸੈਪਟ ਹੈ ਨਿਸ਼ਕਾਮ ਤੇ ਨਿਸਵਾਰਥ ਹੋ ਕੇ ਸੇਵਾ ਨੂੰ ਨਿਭਾ ਦੇਣਾ, ਆਪਣੇ ਮਨ ਦੇ ਵਲਵਲਿਆਂ ਨੂੰ ਦੱਬ ਕੇ ਤੇ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਵਿੱਚ ਅਰਪਣ ਕਰਕੇ ਸੇਵਾ ਨਿਭਾ ਦੇਣਾ, ਉਹ ਅਸਲ ਸੇਵਕ ਹੈ। ਧੰਨ ਬਾਬਾ ਬੁੱਢਾ ਜੀ ਅੱਜ ਦੇ ਪਾਵਨ ਦਿਨ ਪੰਦਰਾਂ ਸੌ ਛੇ ਈਸਵੀ ਨੂੰ ਸੁੱਘੇ ਰੰਧਾਵੇ ਤੇ ਮਾਤਾ ਗੌਰਾਂ ਜੀ ਦੀ ਕੁੱਖੋਂ ਉਹਨਾਂ ਦੇ ਘਰ ਵਿਖੇ ਜਨਮ ਲਿਆ ਬਾਬਾ ਬੁੱਢਾ ਜੀ। ਬਾਬਾ ਬੁੱਢਾ ਸਾਹਿਬ ਜੀ ਨੇ ਜਨਮ ਲੈ ਕੇ ਇਸ ਧਰਤੀ ਤੇ ਉਹਨਾਂ ਲੋਕਾਂ ਨੂੰ ਇੱਕ ਚੀਜ਼ ਦੀ ਸਿੱਖਿਆ ਦਿੱਤੀ, ਮੌਤ ਕੀ ਹੈ ਤੇ ਜੀਵਨ ਕੀ ਹੈ। ਤਕਰੀਬਨ ਤਕਰੀਬਨ ਇਤਿਹਾਸਕਾਰ ਲਿਖਦੇ ਹਨ ਅਠਾਨਵੇਂ ਤੋਂ ਸੌ ਸਾਲ ਦੀ ਅਵਸਥਾ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਘਰ ਦੀ ਸੇਵਾ ਦੇ ਵਿੱਚ ਆਪਣਾ ਸਮਾਂ ਬਿਤਾਇਆ ਤੇ ਇੱਕ ਸੌ ਪੱਚੀ ਸਾਲ ਤੋਂ ਉੱਤੇ ਦੀ ਅਵਸਥਾ, ਕਈ ਇੱਕ ਸੌ ਪੱਚੀ ਸਾਲ ਤੱਕ ਲਿਖਦੇ ਹਨ ਤੇ ਕਈ ਇੱਕ ਸੌ ਪੱਚੀ ਤੋਂ ਉੱਤੇ ਤੱਕ ਦੀ ਅਵਸਥਾ ਲਿਖਦੇ ਹਨ, ਜਿੰਨੀ ਬਾਬਾ ਜੀ ਹੋਣਾਂ ਦੀ ਟੋਟਲ ਉਮਰ ਸੀ। ਤੇ ਪਹਿਲੇ ਦੁਨੀਆ ਦੇ ਸ਼ਖਸ ਸਨ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਕਾਸ਼ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਸਿੱਖ ਕੌਮ ਦੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਸਨ। ਮੈਂ ਅਕਸਰ ਨਾ ਸੁਖਮਨੀ ਸਾਹਿਬ ਦੀ ਉਹ ਪੰਕਤੀ ਪੜ੍ਹਦਾ ਹੁੰਨਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਬਾਬਾ ਬੁੱਢਾ ਸਾਹਿਬ ਜੀ ਨੂੰ ਉਸ ਪਿੜ ਦੇ ਵਿੱਚ ਕਿਉਂ ਗਿਣਿਆ ਗਿਆ? ਸੇਵਾ, ਸਿਮਰਨ ਤੇ ਤਜਰਬੇ ਦੇ ਪਿੜ ਦੇ ਵਿੱਚ ਜਿਨ੍ਹਾਂ ਨੂੰ ਮੌਤ ਦਾ ਵੀ ਅੰਦਾਜ਼ਾ ਸੀ, ਜਿਨ੍ਹਾਂ ਨੂੰ ਜੀਵਨ ਦਾ ਵੀ ਅੰਦਾਜ਼ਾ ਸੀ, ਜਿਨ੍ਹਾਂ ਨੂੰ ਨਿੱਕੇ ਹੁੰਦੇ ਤੋਂ ਹੀ ਬੂੜ੍ਹੇ ਦਾ ਖਿਤਾਬ ਮਿਲਿਆ। ਬੂੜ੍ਹੇ ਦਾ ਭਾਵ ਹੈ ਸਿਆਣਾ ਹੋ ਜਾਣਾ। ਸਤਿਗੁਰੂ ਦੀ ਸ਼ਰਨ ਦੇ ਵਿੱਚ ਕੇਵਲ ਦੁਨਿਆਵੀ ਚੀਜ਼ਾਂ ਤਾਂ ਸਤਿਗੁਰੂ ਆਪ ਬਰਕਤ ਕਰਕੇ ਬਖਸ਼ਿਸ਼ ਕਰ ਦਿੰਦੇ ਹਨ ਸੇਵਾ ਭਾਵਨਾ ਦੇ ਸਦਕਾ, ਪਰ ਜਿਹੜੀ ਮਨ ਦੀ ਆਤਮਿਕ ਅਵਸਥਾ ਨੂੰ ਸਤਿਗੁਰੂ ਜੀ ਚਮਕਾ ਦਿੰਦੇ ਹਨ, ਇੱਥੇ ਸਤਿਗੁਰੂ ਨਾਮ ਦੀ ਖੈਰ ਪਾ ਦਿੰਦੇ ਹਨ, ਉਹ ਦੁਨੀਆ ਦੀ ਸਭ ਤੋਂ ਵੱਡੀ ਕਦਰੋ ਕੀਮਤ ਤੇ ਇਸ ਆਤਮਿਕ ਤਲ ਤੇ ਇਸ ਸੰਸਾਰ ਦੀ ਸਭ ਤੋਂ ਵੱਡੀ ਧਨ ਦੌਲਤ ਨਿਰੰਕਾਰ ਦੇ ਦਰ ਦਾ ਨਾਮ ਮਿਲ ਜਾਂਦਾ ਹੈ।